ਪਾਕਿਸਤਾਨ ਦੇ ਉੱਤਰ ਪੱਛਮੀ ਖੈਬਰ-ਪਖਤੂਨਖਵਾ ਸੂਬੇ 'ਚ ਅਣਪਛਾਤੇ ਹਮਲਾਵਰਾਂ ਨੇ ਇੱਕ ਸਿੱਖ ਵਿਅਕਤੀ ਨੂੰ ਕਤਲ ਕਰ ਦਿੱਤਾ। ਅਮਰਜੀਤ ਸਿੰਘ ਦੀ ਬੁੱਧਵਾਰ ਨੂੰ ਮਰਦਾਨ ਸ਼ਹਿਰ ਦੇ ਸ਼ਹੀਦਾਨ ਬਾਜ਼ਾਰ ਸਥਿਤ ਆਪਣੀ ਦੁਕਾਨ ਦੇ ਗੋਦਾਮ 'ਚ ਲਾਸ਼ ਮਿਲੀ। ਉਸ ਦੇ ਪੁੱਤਰ ਗਗਨ ਸਿੰਘ ਨੇ ਪੁਲਿਸ ਨੂੰ ਦੱਸਿਆ ਕਿ ਉਹ ਆਪਣੀ ਕਾਸਮੈਟਿਕਸ ਦੀ ਦੁਕਾਨ 'ਚ ਦੁਪਹਿਰ ਦੋ ਵਜੇ ਤੱਕ ਸੀ। ਜਦੋਂ ਉਸ ਦੇ ਪਿਤਾ ਆਏ ਤਾਂ ਉਹਨਾਂ ਨੇ ਉਸ ਨੂੰ ਘਰ ਭੇਜ ਦਿੱਤਾ। ਜਦੋਂ ਗਗਨ ਸ਼ਾਮ ਪੰਜ ਵਜੇ ਪਰਤਿਆ ਤਾਂ ਉਸ ਨੇ ਦੇਖਿਆ ਕਿ ਦੁਕਾਨ ਦੇ ਸ਼ਟਰ ਅੱਧੇ ਡਿੱਗੇ ਹੋਏ ਸਨ ਤੇ ਉਸ ਦੇ ਪਿਤਾ ਉੱਥੇ ਮੌਜੂਦ ਨਹੀਂ ਸਨ। ਪਾਕਿਸਤਾਨ ਦੇ ਵਿੱਚ ਇੱਕ ਸਿੱਖ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਪਾਕਿਸਤਾਨ ਤੋਂ ਬਾਬਾ ਗੁਰੂ ਨਾਨਕ ਵੈਲ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਸਾਡੇ ਨਾਲ ਬਿਸ਼ਨ ਸਿੰਘ ਜੀ ਜੁੜ ਚੁੱਕੇ ਨੇ। ਬਿਸ਼ਨ ਸਿੰਘ ਜੀ, ਕੀ ਕਾਰਨ ਹੈ ਕਿ ਪਾਕਿਸਤਾਨ ਦੇ ਵਿੱਚ ਲਗਾਤਾਰ ਅਜਿਹੀਆਂ ਵਾਰਦਾਤਾਂ ਸੁਣਨ ਨੂੰ ਮਿਲ ਰਹੀਆਂ ਨੇ?
ਅੱਜ ਦਾ ਜਿਹੜਾ ਹਾਦਸਾ ਹੈ, ਤਾਂ ਇਹ ਪਹਿਲੇ ਗੱਲ ਤਾਂ ਇਹ ਕਿ ਸਿੱਖ ਨਹੀਂ, ਗੁਰੂ ਨਾਨਕ ਨਾਮ ਲਿਆ ਹੈ, ਉਹ ਇਹ ਹਿੰਦੂ ਤਲਕ ਮਰਦਾਨ ਤੋਂ। ਤੇ ਜਿਸ ਤਰ੍ਹਾਂ ਕੇ ਪੀ ਕੇ ਦੇ ਹਾਲਾਤ ਨੇ, ਇੱਥੇ ਸਿੱਖ, ਹਿੰਦੂ, ਮੁਸਲਮਾਨ ਹੋ, ਸਾਰੇ ਉੱਥੇ ਦਹਿਸ਼ਤਗਰਦੀ ਦੇ ਸ਼ਿਕਾਰ ਨੇ।
ਜੀ।
ਤੇ ਇੱਥੇ ਸਾਡੇ ਵਜ਼ੀਰਿਸਤਾਨ ਸਾਈਡ ਤੇ ਫੌਜੀ ਆਪਰੇਸ਼ਨ ਵੀ ਹੋ ਰਹੇ ਔਰ ਹਜ਼ਾਰਾਂ ਦੇ ਤਾਦਾਦ ਤੋਂ ਕਹਿ ਸਕਦੇ ਕਿ ਸੈਂਕੜਿਆਂ ਦੀ ਤਾਦਾਦ ਵਿੱਚ ਮੁਸਲਮਾਨਾਂ ਦੇ ਹੱਥ ਤੇ ਇਹ ਪਿਛਲੇ ਕੋਈ ਪੰਜ ਛੇ ਮਹੀਨੇ ਤੋਂ ਇਹ ਅਸੀਂ ਵੀ ਸ਼ਿਕਾਰ ਬਣੇ। ਆਪਣੇ ਪਹਿਲੇ ਇੱਕ ਦੋ ਸਿੱਖ ਸਾਡੇ ਇੱਥੇ ਨੇ, ਪਿਛਲੇ ਦਿਨਾਂ ਫਿਰ ਆਪਣੇ ਇੱਥੇ ਬੱਚਿਆਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਕੱਲ੍ਹ ਉਹ ਵਾਕਿਆ ਹੋਇਆ, ਇਹਦੇ ਤਫਤੀਸ਼ ਜਾਰੀ ਹੈ।
ਜੀ।
ਦੇਖੋ, ਉਹਨਾਂ ਨੇ ਕੋਈ ਜ਼ਾਤੀ ਦੁਸ਼ਮਣੀ ਜਾਂ ਹੋਰ ਜਾਂ ਦਹਿਸ਼ਤਗਰਦੀ, ਇੱਕ ਦੋ ਦਿਨਾਂ ਚ ਦਾ ਪਤਾ ਲੱਗ ਜਾਏ।
ਜੀ।